ਗੁਰਮੀਤ ਸੁਹਾਣਾ,
ਲਾ ਦੇ ਲਾ ਦੇ, ਉਹ ਦੇ ਬਾਈ ਪਿੱਛੇ।
ਸੰਤਾਂ ਦੀ ਤਸਵੀਰ ਡਰਾਵੇ ਵੇਰੀ ਨਹੀਂ।
ਹਾਂ
ਬਲਵਿੰਦਰ ਸਿੰਘ ਜੀ ਬਿੰਦੂ ਸ਼ਿੰਗਾਰੀਵਾਲ,
ਪਤਲਾ ਜਿਹਾ ਸਰੀਰ ਆ, ਅੱਜ ਤੱਕ ਵੀ ਡਰਾਵੇ ਵੇਰੀ ਨਹੀਂ।
ਹਾਂ, ਲੈ ਵੀ ਭਲਵਾਨੋ ਹੋ ਜਾਓ ਇਕੱਠੇ।
ਪਤਲਾ ਜਿਹਾ ਸਰੀਰ
ਸੋਹਣ ਸਿੰਘ ਜੀ ਬਿਲਿੰਗ,
ਚਲੋ ਚਲੋ ਚਲੋ,
ਅਵਤਾਰ ਸਿੰਘ ਜੀ ਮੁੱਲਾਪੁਰ, ਜਗਤਾਰ ਸਿੰਘ ਜੀ ਮੁੱਲਾਪੁਰ। ਆ ਬਾਈ ਜੀ, ਇਹਨਾਂ ਕੰਨੀ ਨਾ ਦੇਖੋ, ਸਾਰੀ ਇਹਨਾਂ ਦੀ ਬਰੀਡ ਹੈ ਇਹ। ਹਜੇ ਤਾਂ 19 20 ਗਾਏ ਆ ਚਾਰਾਂ ਦੇ।
ਓ ਚੱਕ ਸਲਮਾਨ ਖਾਨ,
ਜੇ ਇੱਕ ਬੱਟਾ ਹੋਰ ਦੇ ਤਾਂ ਪੀਜੀਆਈ ਲਾਜ਼ਮੀ ਜਾਂਦੇ ਇਹ।
ਕੂਕਾਂ ਦੇਖ ਲਓ ਬਾਈ।
ਮਾਰ ਦੋ, ਮਾਰ ਦੋ ਤਾੜੀਆਂ ਪੁੱਤੋ, ਉਹ ਬੱਚੇ ਤਾੜੀਆਂ ਮਾਰ ਦੋ। ਕੋਈ ਨਾ, ਇੱਕ ਬਾਪੂ ਇੱਕ ਚਾਚਾ ਵਾ ਘਰੇ ਹੀ ਆ।
ਚੱਕ ਦੇ, ਚੱਕ ਦੇ ਕੰਮ
ਚਲੋ
ਲਵਾ ਦੇ, ਹੁਣ ਤਾਂ ਸਿਰੇ ਲੱਗੀ ਆ ਕਹਾਣੀ। ਇੱਧਰ ਬਾਈ ਇਹਦੇ ਵੀ ਡੌਲੇ ਫਰਕ ਰਹੇ ਨੇ, ਬਾਈ ਕਹਿੰਦਾ ਮੈਂ ਕੁਸ਼ਤੀ ਲੜੂੰ।
ਪਤਾ ਲੱਗੇ ਬਈ ਮੁੱਲਾਪੁਰ ਗਰੀਬ ਦਾ ਆਪਦਾ ਕਿਹੋ ਜਿਹਾ ਰੇਤਾ।
ਏ ਏ ਵਾਹ ਬਈ ਵਾਹ, ਸ਼ਾਬਾਸ਼।
ਹੁਣ 31 ਮਾਰਚ ਨਿਕਲ ਗਈ ਹੋਣੀ ਹੈ ਜੀ।
ਕਰਾਤੀ ਵੀ ਬੱਸ ਮੁੰਡੇ ਨੇ। ਹੋ ਗਈ ਬੱਸ, ਹੋ ਗਈ ਬੱਸ।
ਅੱਛਾ ਫੇਰ ਲੈਂਗਾ।
ਹਾਂ, ਇੱਕ ਗੱਲ ਉਹ ਬਾਈਆਂ ਨੇ ਰੰਗ ਬੰਨਤਾ। ਹੋ ਗਈ ਦੁਬਾਰੋਂ ਕੁਸ਼ਤੀ, ਦੇਖ ਲਓ ਬਾਈ ਕਿੰਨਾ ਜ਼ੋਰ ਲੱਗ ਰਿਹਾ ਬਾਈਆਂ ਦਾ।
ਨਿਕਲੀ ਕਸਰ ਕੋ ਹੋਰ ਵੀ ਕਮੀ ਆ ਹਜੇ।
ਉਹ ਫੇਰ ਕਾਸਰ ਕੱਢਤੀ ਬਾਈ ਦੀ।
ਛੱਡੋ ਬਾਈ ਜੀ।
ਛੱਡ ਯਾਰ, ਰਹਿਣ ਦੇ।
ਜਿਹੜੇ ਬਾਈ ਜੀ ਸੜਕ ਤੇ ਗੱਡੀਆਂ ਖੜੀਆਂ ਨੇ, ਉਹਨਾਂ ਨੂੰ ਬੇਨਤੀ ਆ।
ਚੱਲ ਆ ਜਾ, ਆ ਜਾ, ਆ ਜਾ, ਲਾ।
ਹੋ ਗਏ ਸਲਮਾਨ ਖਾਨ ਜੀ ਵਿਹਲੇ, ਹੋ ਗਏ ਵਿਹਲੇ।
ਪਾਣੀ ਪੀ ਲੈ, ਪਾਣੀ ਪੀ ਲੈ।
ਪਾਣੀ ਪੀ ਵੀ, ਪਾਣੀ ਪੀ ਕੇ ਨਾ ਭਲਵਾਨ ਨੂੰ ਪਾਣੀ ਪਿਲਾ।
ਲੈ ਪਾਣੀ ਪੀ ਲੈ ਤੂੰ।
ਮੈਂ ਤਾਂ ਪੰਜ ਪੰਜ ਵਾਰੀ ਲੜਨਾ,
ਹਾਂ, ਕੁਰਲੀ ਕਰ ਲੈ, ਹਾਰ ਨਹੀਂ ਐ।
ਉਹ ਲੈ ਪਾਣੀ ਪੀ ਲੈ, ਸਾਹ ਚੜ ਗਿਆ, ਪਾਣੀ ਪੀ ਲੈ,
ਚਾਹੇ 10 ਵਾਰੀ ਲੜ ਲੈ, ਜਦ ਹਾਰ ਨਹੀਂ ਹੋਇਆ।
ਪਾਣੀ ਪੀ ਲੈ ਯਾਰ,
ਹਾਰ ਦੀ ਕੀ ਯਾਰ ਹੋ ਗਈ।
ਓਏ ਹਾਰ ਜਿੱਤ ਹੁੰਦੀ ਆਉਂਦੀ ਆ।
ਦੋ ਪਹਿਲਵਾਨ ਜਿੱਤਦੇ ਨੇ, ਹੁਣ ਉਹਨੂੰ ਦੇਖ ਤੇ ਮੈਨੂੰ ਦੇਖ।
ਹਾਂ, ਇੱਕ ਹਾਰਦਾ ਇੱਕ ਜਿੱਤਦਾ, ਕੋਈ ਚੱਕਰ ਨਹੀਂ ਬਾਈ।
ਮੈਂ ਬੰਦਾ ਇੰਨਾ ਪਤਲਾ ਜਿਹਾ,
ਲੈ ਪਾਣੀ ਪੀ ਲੈ ਯਾਰ।
ਓਏ ਹੌਸਲਾ ਤਾਂ ਹੈਗਾ ਪਤੰਦਰਾ, ਹੈ ਲੜਨ ਦਾ
ਚੱਲ ਇਹ ਤਾਂ ਚੱਲਦਾ ਹੀ ਰਹਿੰਦਾ ਹੈ।
ਲਓ ਬਾਈ ਜੀ, ਮੈਨੂੰ
ਹੌਸਲਾ ਤਾਂ ਹੈਗਾ, ਇੰਨੇ
ਬੜੇ
ਲੱਗਦਾ ਵੀ
ਪਬਲਿਕ ਦੇ ਮੂਹਰੇ ਤੂੰ ਲੜ
ਬੜੇ ਸ਼ਹਿਰਾਂ 'ਚ ਛੋਟੀ
ਜੁਝਾਰ
ਗਿਆ।
ਛੋਟੀਆਂ ਗੱਲਾਂ ਤਾਂ ਹੁੰਦੀਆਂ ਰਹਿੰਦੀਆਂ ਵੀਰੇ।
ਕਕਰਾਲੇ ਵਾਲਾ ਕਰਮਾ ਲੱਗਦਾ।
ਹਾਂ,
ਆ ਲੈ,
ਜਿੱਡਾ ਮਰਜ਼ੀ ਕਢਾ ਦੋ ਮਾਰਾ ਜੀ।
ਗਰਦ
ਤੂੰ ਤਾਂ
ਆ ਲੈ ਪਾਣੀ ਪੀ
ਠਾਈ ਆ, ਲਾਲ ਐਨਕ ਚਮਕੀ ਆ, ਉਹਦੀ ਅਰਮਾਨੀ ਚੈਂਪੀਅਨ ਘੋੜਾ ਬਾਈ ਜੀ, ਉਹੀ ਆ ਭਾਈ ਕਕਰਾਲਾ।
ਹਾਰ ਕੇ ਵੀ ਜਿੱਤ ਗਿਆ ਗੁਰੂ, ਹੌਸਲਾ ਤਾਂ ਹੈਗਾ ਤੇਰਾ। ਚੰਗਾ ਫਿਰ ਤਿਆਰ ਨਹੀਂ ਜੀ। ਫੇਰ ਚੱਲ ਗਈ ਬਈ ਤੀਜੀ ਵਾਰੀ।
ਪੰਜਾਬ ਦੀ ਸਭ ਤੋਂ ਵੱਡੀ ਖੇਡ, ਤੇ ਹਜੇ ਜਿਹਨੇ ਜਿੱਤਿਆ ਹੋਇਆ ਉਹ ਉੱਥੇ ਨਹੀਂ ਜਿੱਤਿਆ ਸੀ, ਤੇ ਅੱਜ ਵੀਰੋ ਫਿਰ ਲਾਂਭੇ ਲਾਹੇ ਹੋਏ ਆ।
ਆਹ ਚੱਕ ਬਈ। ਪਰ ਬਈ ਹਾਰਨ ਵਾਲੇ ਦਾ ਹੌਸਲਾ ਨਹੀਂ ਟੁੱਟਦਾ। ਕਹਿੰਦਾ ਮੈਂ ਬਾਰ-ਬਾਰ ਇਹ ਕਹਿੰਦਾ ਮੈਂ ਹਰਾ ਕੇ ਦਿਖਾਊਂ, ਮਨਾਊਂ ਤੈਨੂੰ।
ਲਓ ਬਾਈ ਜੀ, ਜੁਝਾਰ ਸਿੰਘ ਜੀ ਕਕਰਾਲਾ,
ਆ ਮਨਾਤਾ ਬਾਈ ਨੇ, ਕਮੇ ਐਵੇਂ ਦੀ ਕੁਸ਼ਤੀ ਦੇਖੀ ਆ ਕਦੇ?
ਜੱਗੀ ਕਕਰਾਲਾ,
ਓਏ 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 ਆੜੀ, ਓ ਬਾਈ ਆਹ ਗਲਤ ਆ ਯਾਰ, ਆਹ ਗਲਤ ਆ, ਇਹ ਗਲਤ ਆ।
ਸਪੋਰਟ ਕਕਰਾਲਾ, ਬੰਟੋ
ਕੁਸ਼ਤੀ ਲੜੋ ਨਾ, ਕਾਹਨੂੰ ਲੜਦੇ ਕਾਹਨੂੰ?
ਕਰਮ।
ਕਰਮ ਅਪ 22 ਸੈਕਿੰਡ 43 ਪੁਆਇੰਟ, 22 43। ਬਹੁਤ ਧੰਨਵਾਦ ਬਾਈ ਪੰਮਾ ਸਿੰਘ ਜੀ ਰਤਵਾੜਾ।
ਓ ਬਾਈ ਕੁੱਟਣਾ।
ਉਹ ਭਾਈ, ਉਹ ਛੋਟੇ ਵੀਰ ਬਲੌਗਰੋ।
ਬਾਅਦ ਵੀ ਬਾਈ ਹਾਲੇ ਹਟ ਨਹੀਂ ਰਿਹਾ।
ਗੁਰਪ੍ਰੀਤ ਮੜੌਲੀ ਵੀਰੋ ਵੱਡਾ ਨਾਂ ਆ ਖੇਡ ਜਗਤ ਦੇ ਵਿੱਚ, ਘੋੜਿਆਂ ਦੇ ਵਿੱਚ।
ਪਤਾ ਨਹੀਂ ਕੀ ਨਸ਼ਾ ਕੀਤਾ, ਪੈਗ ਲਾਇਆ, ਕੀ ਕਰਿਆ ਕਿ ਸੁਲਫਾ ਪੀਤਾ, ਪਰ ਹਾਰ ਕੇ ਵੀ ਬੰਦਾ ਮੰਨ ਨਹੀਂ ਰਿਹਾ ਵੀ ਹੋਰ ਲੜਨਾ।
ਤੇ ਸਾਰੇ ਮੜੌਲੀ ਵਾਲੇ, ਚਤਾਮਲੇ ਵਾਲੇ।